ਸੋ ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਜਿਹੜਾ ਆ ਸਿੱਖਣ ਵਾਲੇ ਆ। ਅੱਜ ਦਾ ਜਿਹੜਾ ਟੌਪਿਕ ਆ, ਜਿਹੜਾ ਵਿਸ਼ਾ ਆ, ਉਹ ਹੈ ਸਮਾਂ ਬਰਬਾਦ ਕਰਨਾ ਮਤਲਬ ਜ਼ਿੰਦਗੀ ਬਰਬਾਦ ਕਰਨਾ। ਕਈ ਵਾਰੀ ਸਾਨੂੰ ਇਦਾਂ ਹੀ ਲੱਗਦਾ ਕਿ ਟਾਈਮ ਦੀ ਕੋਈ ਕੀਮਤ ਨਹੀਂ ਆ, ਕਿ ਇਹ ਮੁਫਤ ਦੀ ਚੀਜ਼ ਆ, ਪਰ ਸਿਰਫ ਅਸੀਂ ਉਹਦੀ ਇੱਕ ਸਾਈਡ ਹੀ ਦੇਖਦੇ ਹਾਂ ਕਿ ਇਹ ਮੁਫਤ ਮਿਲਣ ਵਾਲੀ ਚੀਜ਼ ਆ, ਪਰ ਅਸੀਂ ਇਹ ਨਹੀਂ ਜਾਣਦੇ ਕਿ ਮੁਫਤ ਕਿਉਂ ਆ। ਅਸਲ ਦੇ ਵਿੱਚ ਸਮਾਂ ਸਾਨੂੰ ਇਸ ਲਈ ਮੁਫਤ ਮਿਲਿਆ ਆ ਕਿਉਂਕਿ ਸਾਡੇ ਕੋਲ ਕੁਝ ਇਹੋ ਜਿਹਾ ਹੈ ਹੀ ਨਹੀਂ ਜਿਹਦੇ ਨਾਲ ਅਸੀਂ ਸਮੇਂ ਨੂੰ ਖਰੀਦ ਲਈਏ। ਸਮੇਂ ਦੀ ਕੀਮਤ ਅਦਾ ਕਰਨ ਦੇ ਲਈ ਸਾਡੇ ਕੋਲ ਕੁਝ ਹੈ ਹੀ ਨਹੀਂ। ਇੰਨੀ ਜ਼ਿਆਦਾ ਕੀਮਤ ਆ ਸਮੇਂ ਦੀ, ਇਸੇ ਲਈ ਮੁਫਤ ਦੇ ਵਿੱਚ ਮਿਲਿਆ। ਠੀਕ ਮੁਕਤੀ ਸਾਨੂੰ ਇਦਾਂ ਹੀ ਮੁਫਤ ਦੇ ਵਿੱਚ ਮਿਲੀ ਹੈ ਕਿਉਂਕਿ ਸਾਡੇ ਕੋਲ ਇਹੋ ਜਿਹਾ ਕੁਝ ਨਹੀਂ ਆ ਕਿ ਅਸੀਂ ਕੁਝ ਵੇਚ ਕੇ ਮੁਕਤੀ ਨੂੰ ਲੈ ਲਈਏ। ਉਹ ਸਿਰਫ ਪਰਮੇਸ਼ਵਰ ਦੇ ਪ੍ਰੇਮ ਦੇ ਬਦਲੇ ਵਿੱਚ ਆ। ਪਰਮੇਸ਼ਵਰ ਨੇ ਪ੍ਰੇਮ ਕੀਤਾ, ਇਸ ਲਈ ਉਹਨੇ ਸਾਨੂੰ ਮੁਕਤੀ ਤੋਹਫੇ ਵਿੱਚ ਦਿੱਤੀ ਹੈ। ਹਾਲੇਲੂਇਆ। ਤੇ ਸਾਨੂੰ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ ਕਿ ਹਰੇਕ ਉਹ ਚੀਜ਼ ਜੋ ਪਰਮੇਸ਼ਵਰ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੀ ਆ, ਐਕਚੁਅਲ ਦੇ ਵਿੱਚ ਉਹ ਇਸ ਲਈ ਫ੍ਰੀ ਆ ਕਿਉਂਕਿ ਅਸੀਂ ਇੰਨੇ ਅਮੀਰ ਨਹੀਂ ਆ ਕਿ ਅਸੀਂ ਉਸ ਚੀਜ਼ ਨੂੰ ਖਰੀਦ ਸਕੀਏ। ਔਰ ਇਸ ਸੰਸਾਰ ਦੇ ਵਿੱਚ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਸਿਕੰਦਰ ਵਰਗੇ ਵੀ ਜਿਹੜੇ ਆ ਨਾ, ਉਹ ਪਰਮੇਸ਼ਵਰ ਦੀ ਜਿਹੜੀ ਚੀਜ਼ ਮੁਫਤ ਵਿੱਚ ਇਨਸਾਨ ਲਈ ਠਹਿਰਾਈ ਆ ਨਾ, ਉਹ ਆਪਣੇ ਧਨ ਦੌਲਤ ਦੇ ਨਾਲ ਖਰੀਦ ਨਹੀਂ ਸਕੇ ਤੇ ਨਾ ਖਰੀਦ ਸਕਦੇ। ਅੱਜ ਵੀ ਬਹੁਤ ਅਮੀਰ ਅਮੀਰ ਲੋਕ ਆ ਇਸ ਧਰਤੀ ਦੇ ਉੱਤੇ। ਜੇ ਉਹ ਕਹਿਣ ਕਿ ਸੂਰਜ ਸਿਰਫ ਸਾਨੂੰ ਹੀ ਚਾਨਣ ਦੇਵੇ, ਬਾਕੀ ਪਬਲਿਕ ਨੂੰ ਨਾ ਚਾਨਣ ਦੇਵੇ, ਕੀ ਉਹ ਰੋਕ ਲੈਣਗੇ? ਜੇ ਉਹ ਕਹਿਣ ਕਿ ਰਾਤ ਸਿਰਫ ਸਾਡੇ ਹੀ ਘਰਾਂ ਦੇ ਲਈ ਹੋਵੇ, ਬਾਕੀਆਂ ਦੇ ਲਈ ਨਾ ਹੋਵੇ, ਕੀ ਉਹ ਰੋਕ ਲੈਣਗੇ? ਕੀ ਕੋਈ ਵਿਅਕਤੀ ਸੂਰਜ ਦੀ ਜਿਹੜੀ ਧੁੱਪ ਆ, ਸੂਰਜ ਦਾ ਜਿਹੜਾ ਚਾਨਣ ਆ, ਇਹਦੀ ਕੋਈ ਕੀਮਤ ਅਦਾ ਕਰ ਸਕਦਾ? ਅਸੀਂ ਜਿੰਨੇ ਮਰਜ਼ੀ ਬਲਬ ਜਲਾ ਲਈਏ, ਕਦੀ ਵੀ ਅਸੀਂ ਸੂਰਜ ਜਿੰਨੀ ਲੋ ਨਹੀਂ ਕਰ ਸਕਦੇ ਤੇ ਨਾ ਉਹ ਰੋਸ਼ਨੀ ਸੂਰਜ ਜਿੰਨਾ ਬੈਨੀਫਿਟ ਤੁਹਾਨੂੰ ਦੇ ਸਕਦੀ ਹੈ। ਅਸੀਂ ਕੁਝ ਵੀ ਕਰਕੇ ਜਿੰਨੇ ਮਰਜ਼ੀ ਪੱਖੇ ਚਲਾ ਲਈਏ, ਜਿਹੋ ਜੀ ਠੰਡ ਕੁਦਰਤੀ ਹਵਾ ਦੇ ਨਾਲ ਪੈਂਦੀ ਆ ਨਾ, ਉਹੋ ਜੀ ਠੰਡ ਨਹੀਂ ਪੈ ਸਕਦੀ। ਅਸੀਂ ਜਿੰਨੇ ਮਰਜ਼ੀ ਰੈਫਰੀਜਰੇਟਰਸ ਲਗਾ ਲਈਏ, ਪਰ ਜੋ ਕੁਦਰਤ ਦੀ ਠਹਿਰਾਈ ਸਰਦ ਰੁੱਤ ਦੇ ਵਿੱਚ ਚੀਜ਼ਾਂ ਦੇ ਵਿੱਚ ਜਿਹੜੀ ਤਾਜ਼ਗੀ ਆਉਂਦੀ ਆ ਨਾ, ਉਹ ਅਸੀਂ ਨਹੀਂ ਲਿਆ ਸਕਦੇ। ਤਾਂ ਪਰਮੇਸ਼ਵਰ ਨੇ ਜੋ ਕੁਝ ਸਾਨੂੰ ਫ੍ਰੀ ਵਿੱਚ ਦਿੱਤਾ ਆ ਨਾ, ਉਹ ਇਸੇ ਲਈ ਫ੍ਰੀ ਵਿੱਚ ਦਿੱਤਾ ਆ ਕਿਉਂਕਿ ਉਹਦੀ ਕੀਮਤ ਅਦਾ ਕਰਨ ਲਈ ਸਾਡੇ ਕੋਲ ਕੁਝ ਵੀ ਨਹੀਂ ਆ।
ਪਰ ਸਾਨੂੰ ਇਦਾਂ ਲੱਗਦਾ ਆ ਕਿ ਐਵੇਂ ਹੀ ਆ। ਜਿੰਨੀ ਦੇਰ ਤੱਕ ਕਿਸੇ ਨੂੰ ਪਤਾ ਨਾ ਹੋਵੇ ਅਸਲੀ ਵੈਲਿਊ ਦਾ, ਉਨੀ ਦੇਰ ਤੱਕ ਉਹ ਉਹਦੀ ਕਦਰ ਨਹੀਂ ਕਰਦਾ। ਇੱਕ ਪੱਥਰ ਆ ਨਾ, ਤੁਸੀਂ ਤੇ ਮੈਂ ਦੇਖਾਂਗੇ ਤੇ ਉਹ ਸਾਨੂੰ ਇੱਕ ਸਧਾਰਨ ਪੱਥਰ ਨਜ਼ਰ ਆਊਗਾ, ਪਰ ਇੱਕ ਸ਼ਿਲਪਕਾਰ, ਇੱਕ ਕਾਰੀਗਰ ਉਸ ਪੱਥਰ ਨੂੰ ਦੇਖੂਗਾ ਤੇ ਉਹਨੂੰ ਉਹ ਪੱਥਰ ਨਹੀਂ ਨਜ਼ਰ ਆਊਗਾ, ਉਹਨੂੰ ਉਹਦੇ ਵਿੱਚ ਇੱਕ ਕਲਾਕ੍ਰਿਤੀ ਨਜ਼ਰ ਆਊਗੀ, ਉਹਨੂੰ ਉਹਦੇ ਵਿੱਚ ਇੱਕ ਮੂਰਤ ਨਜ਼ਰ ਆਏਗੀ। ਉਹ ਪੱਥਰ ਜਿਹੜਾ ਆ ਤੁਹਾਡੇ ਲਈ ਪੱਥਰ ਹੋ ਸਕਦਾ, ਮੇਰੇ ਲਈ ਪੱਥਰ ਹੋ ਸਕਦਾ, ਅਸੀਂ ਉਹਨੂੰ ਚੱਕ ਕੇ ਪਾਸੇ ਤੇ ਸਿੱਟ ਸਕਦੇ ਹਾਂ, ਪਰ ਇੱਕ ਸ਼ਿਲਪਕਾਰ ਦੇ ਲਈ ਉਹ ਇੱਕ ਖਜ਼ਾਨਾ ਆ ਔਰ ਉਹ ਉਹਦੀ ਇੱਕ ਚੀਜ਼ ਬਣਾ ਕੇ ਐਸੀ ਪੇਸ਼ ਕਰਦਾ ਆ ਕਿ ਜਿਹਦੀ ਕੀਮਤ ਲੱਖਾਂ ਰੁਪਈਏ ਪੈ ਜਾਂਦੀ ਹੈ। ਪਰ ਤੁਹਾਡੇ ਤੇ ਮੇਰੇ ਲਈ ਉਹ ਪੱਥਰ ਸੀ, ਕਿਉਂਕਿ ਸਾਡੀ ਨਜ਼ਰ ਪਾਰਖੂ ਨਹੀਂ ਆ ਉਸ ਲੈਵਲ ਤੇ। ਜੇ ਹੀਰਾ ਬਿਨਾਂ ਤਰਾਸ਼ਿਆਂ ਸਾਡੇ ਰਾਹ ਵਿੱਚ ਸਾਨੂੰ ਕਿਤੇ ਡਿੱਗਾ ਮਿਲ ਜਵੇ, ਉਹਦੇ ਨਾਲੋਂ ਜ਼ਿਆਦਾ ਚੰਗਾ ਸਾਨੂੰ ਕੱਚ ਲੱਗਣਾ, ਕਿਉਂਕਿ ਕੱਚ ਨੂੰ ਅਸੀਂ ਪਹਿਚਾਣਦੇ ਹਾਂ, ਹੀਰੇ ਨੂੰ ਅਸੀਂ ਨਹੀਂ ਪਹਿਚਾਣਦੇ। ਪਰ ਜਿਹਨੂੰ ਹੀਰੇ ਦੀ ਪਹਿਚਾਣ, ਉਹ ਤਰਾਸ਼ ਕੇ ਇਦਾਂ ਪੇਸ਼ ਕਰਦਾ ਆ ਨਾ ਕਿ ਫਿਰ ਰਾਜੇ ਉਸ ਹੀਰੇ ਨੂੰ ਖਰੀਦਦੇ ਆ, ਧਨੀ ਲੋਕੀ ਉਸ ਹੀਰੇ ਨੂੰ ਖਰੀਦਦੇ ਆ। ਕਿੰਨੇ ਲੋਕੀ ਆ ਜਿਹੜੇ ਪਰਮੇਸ਼ਵਰ ਦੇ ਪ੍ਰੇਮ ਦੀ ਕਦਰ ਨੂੰ ਜਿਨ੍ਹਾਂ ਨੇ ਸਮਝ ਲਿਆ ਨਾ, ਉਹਨਾਂ ਨੇ ਦੁਨੀਆ ਦੀਆਂ ਚੀਜ਼ਾਂ ਨੂੰ ਛੱਡ ਦਿੱਤਾ। ਵਚਨ ਦੇ ਵਿੱਚ ਲਿਖਿਆ ਹੈ ਨਾ ਕਿ ਜਿਹੜਾ ਸਵਰਗ ਦਾ ਰਾਜ ਆ, ਉਹ ਖੇਤ ਵਿੱਚ ਦੱਬੇ ਹੋਏ ਖਜ਼ਾਨੇ ਦੇ ਵਰਗਾ ਆ, ਜਿਹੜਾ ਇੱਕ ਮਨੁੱਖ ਨੂੰ ਲੱਭਾ ਤੇ ਉਸ ਮਨੁੱਖ ਨੇ ਆਪਣਾ ਸਭ ਕੁਝ ਵੇਚ ਕੇ ਉਹਨੂੰ ਖਰੀਦ ਲਿਆ, ਉਹਨੂੰ ਮੁੱਲ ਲੈ ਲਿਆ। ਉਹਨੇ ਆਪਣਾ ਬਾਕੀ ਸਭ ਕੁਝ ਵੇਚ ਦਿੱਤਾ ਉਸ ਖੇਤ ਦੇ ਲਈ, ਜਿਸ ਖੇਤ ਦੇ ਵਿੱਚ ਸਵਰਗ ਰਾਜ, ਮਤਲਬ ਜਿੱਥੇ ਉਹ ਖਜ਼ਾਨਾ ਜਿਹੜਾ ਆ ਉਹ ਲੁਕਿਆ ਹੋਇਆ ਹੈ। ਇਹਦਾ ਅਰਥ ਕੀ ਆ? ਉਹਨੂੰ ਸਮਝ ਵਿੱਚ ਆ ਗਈ ਕਿ ਪਰਮੇਸ਼ਵਰ ਦਾ ਪ੍ਰੇਮ ਕੀ ਆ। ਉਹਨੂੰ ਸਮਝ ਵਿੱਚ ਆ ਗਿਆ ਕੁਦਰਤ ਦਾ ਨੇਮ, ਉਹਨੂੰ ਸਮਝ ਵਿੱਚ ਆ ਗਈਆਂ ਗਹਿਰੀਆਂ ਗੱਲਾਂ, ਤੇ ਉਹਨੇ ਉਹਦੇ ਉੱਤੋਂ ਵਾਰ ਦਿੱਤੀਆਂ ਆਪਣੇ ਸੰਸਾਰਕ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੀਤਾਂ। ਉਹਨੇ ਸਭ ਕੁਝ ਛੱਡ ਛੁੱਡ ਕੇ ਕੀ ਕੀਤਾ? ਪਰਮੇਸ਼ਵਰ ਦੇ ਰਾਜ ਦੀ ਭਾਲ ਕੀਤੀ ਹੈ। ਉਹਨੇ ਉਸ ਖਜ਼ਾਨੇ ਨੂੰ ਲਿਆ ਆ। ਜਿਨ੍ਹਾਂ ਨੂੰ ਸਵਰਗ ਰਾਜ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਜਿਹਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਉਹਨਾਂ ਦੇ ਉੱਤੇ ਲੋਕਾਂ ਦੀਆਂ ਗੱਲਾਂ ਅਸਰ ਨਹੀਂ ਕਰਦੀਆਂ, ਉਹਨਾਂ ਦੇ ਉੱਤੇ ਬਿਮਾਰੀਆਂ ਦੀਆਂ ਪੀੜਾਂ ਅਸਰ ਨਹੀਂ ਕਰਦੀਆਂ, ਉਹਨਾਂ ਤੇ ਦੁਨੀਆ ਦੇ ਤਾਨੇ ਮਿਹਣੇ ਅਸਰ ਨਹੀਂ ਕਰਦੇ, ਉਹਨਾਂ ਤੇ ਹਾਲਾਤ ਅਸਰ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ।
ਕਿ ਪਰਮੇਸ਼ਵਰ ਨੇ ਮੇਰੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ ਆ। ਪਰ ਬੇਸਮਝ ਆ ਉਹ ਲੋਕੀ ਜਿਹੜੇ ਅਜੇ ਵੀ ਸਿਰਫ ਦੁਨਿਆਵੀ ਚੀਜ਼ਾਂ ਦੇ ਪਿੱਛੇ ਆ, ਕਿਉਂਕਿ ਉਹਨਾਂ ਨੂੰ ਅਜੇ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਉਹਨਾਂ ਨੂੰ ਲੱਗਦਾ ਮੈਨੂੰ ਫਲਾਨੇ ਨੇ ਆਹ ਕਹਿ ਦਿੱਤਾ, ਮੈਨੂੰ ਉਹਨੇ ਆਹ ਕਹਿ ਦਿੱਤਾ। ਉਹ ਅਜੇ ਵੀ ਉਹਨਾਂ ਨੂੰ ਦੁੱਖ ਲੱਗਦਾ ਜਦੋਂ ਕੋਈ ਜਣਾ ਗੱਲ ਕਰਦਾ, ਇਸੇ ਲਈ ਕਿਉਂਕਿ ਅਜੇ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਜਿਸ ਦਿਨ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ, ਉਸ ਦਿਨ ਉਹ ਅੱਖਰ ਤਾਂ ਸੁਣਾਈ ਦੇਣੇ ਬੰਦ ਹੋ ਜਾਣੇ, ਕਿਉਂਕਿ ਪ੍ਰੇਮ ਦਾ ਸ਼ੋਰ ਹੀ ਅੰਦਰ ਇੰਨਾ ਹੋ ਜਾਣਾ ਕਿ ਦੁਨੀਆ ਦੇ ਮਿਹਣੇ ਸੁਣਨੇ ਹੀ ਨਹੀਂ। ਪ੍ਰੇਮ ਹੀ ਇੰਨਾ ਜ਼ਿਆਦਾ, ਪ੍ਰੇਮ ਦੇ ਰੰਗ ਨਜ਼ਰ ਆਉਣ ਲੱਗ ਜਾਣੇ ਕਿ ਦੁਨੀਆ ਦੀਆਂ ਚੀਜ਼ਾਂ ਉਹਦੇ ਸਾਹਮਣੇ ਫਿੱਕੀਆਂ ਹੋ ਜਾਣੀਆਂ ਆ। ਤਾਂ ਅਜੇ ਤਾਂ ਬਹੁਤ ਅਸੀਂ ਪਿੱਛੇ ਆ, ਬਹੁਤ ਸਾਨੂੰ ਜਿਹੜਾ ਆ ਅੱਗੇ ਵਧਣ ਦੀ ਜ਼ਰੂਰਤ ਆ। ਤਾਂ ਬਹੁਤ ਲੋਕੀ ਸਮੇਂ ਨੂੰ ਵੇਸਟ ਕਰਦੇ ਆ, ਬਹੁਤ ਟਾਈਮ ਵੇਸਟ ਕਰਦੇ ਆ। ਐਕਚੁਅਲ ਦੇ ਵਿੱਚ ਉਹ ਟਾਈਮ ਨਹੀਂ ਵੇਸਟ ਕਰ ਰਹੇ, ਲਾਈਫ ਵੇਸਟ ਕਰ ਰਹੇ ਆ। ਉਹ ਆਪਣੇ ਸਮੇਂ ਨੂੰ ਨਹੀਂ, ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ। ਜ਼ਿੰਦਗੀ ਹੈ ਕੀ? ਜਿੰਨਾ ਜਿੰਨਾ ਸਮਾਂ ਤੁਹਾਡਾ ਬੀਤਦਾ ਜਾ ਰਿਹਾ, ਕੀ ਆ? ਤੁਸੀਂ ਕਹਿੰਦੇ ਇੰਨੀ ਜ਼ਿੰਦਗੀ ਮੈਂ ਜੀ ਲਈ ਆ, ਮੈਂ 2 ਸਾਲ ਜ਼ਿੰਦਗੀ ਜੀ ਲਈ ਆ, ਮੈਂ 4 ਸਾਲ ਜ਼ਿੰਦਗੀ ਜੀ ਲਈ, ਕੋਈ ਕਹਿੰਦਾ ਮੈਂ 80 ਸਾਲ ਜ਼ਿੰਦਗੀ ਜੀ ਲਈ। ਜ਼ਿੰਦਗੀ ਕੀ ਆ? ਤੁਹਾਡਾ ਸਮਾਂ ਜਿਹੜਾ ਤੁਸੀਂ ਹੰਢਾ ਲਿਆ ਆ, ਤੁਹਾਡੇ ਤਜਰਬੇ ਜਿਹੜੇ ਸਮੇਂ ਦੇ ਨਾਲ ਨਾਲ ਤੁਸੀਂ ਕੀਤੇ, ਤੁਹਾਡੀ ਜ਼ਿੰਦਗੀ ਬਣ ਜਾਂਦਾ। ਔਰ ਆਉਣ ਵਾਲਾ ਸਮਾਂ, ਤੁਹਾਡੀ ਆਉਣ ਵਾਲੀ ਜ਼ਿੰਦਗੀ। ਤਾਂ ਇੱਕ ਇੱਕ ਪਲ ਜਿਹੜਾ ਆ ਨਾ, ਉਹ ਤੁਹਾਡੀ ਜ਼ਿੰਦਗੀ ਆ। ਉਹ ਸਮਾਂ ਨਹੀਂ ਆ, ਉਹ ਤੁਹਾਡੀ ਲਾਈਫ ਆ। ਤਾਂ ਜਦੋਂ ਤੁਸੀਂ ਵਿਹਲੇ ਬੈਠੇ, ਤੁਸੀਂ ਇਹ ਸਮਝੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਵੇਲੇ ਨਿਕੰਮੇ ਹੋ ਕੇ ਬੈਠੇ ਆ ਕਿ ਕੋਈ ਕੰਮ ਨਹੀਂ ਕਰ ਰਹੇ। ਤੁਸੀਂ ਕੁਝ ਕਰ ਸਕਦੇ ਆ, ਪਰ ਤੁਸੀਂ ਕੁਝ ਵੀ ਨਹੀਂ ਕਰ ਰਹੇ। ਸਮਾਂ ਸਾਡੀ ਜ਼ਿੰਦਗੀ ਦਾ ਪਰਮੇਸ਼ਵਰ ਵੱਲੋਂ ਦਿੱਤਾ ਹੋਇਆ ਸਭ ਤੋਂ ਬਿਹਤਰੀਨ ਤੋਹਫਾ ਆ, ਜਿਹੜਾ ਆਲ ਦਾ ਟਾਈਮ ਐਵਰੀਵੇਅਰ ਤੁਹਾਡੇ ਨਾਲ ਆ, ਹਰ ਵੇਲੇ ਹਰ ਜਗ੍ਹਾ ਤੁਹਾਡੇ ਨਾਲ ਆ ਸਮਾਂ। ਤੁਸੀਂ ਇੱਥੇ ਵੀ ਆ ਤੇ ਸਮਾਂ ਤੁਹਾਡਾ ਤੁਹਾਡੇ ਨਾਲ ਆ ਨਾ। ਤੁਸੀਂ ਘਰ ਜਾਓਗੇ ਤੇ ਤੁਹਾਡਾ ਸਮਾਂ ਤੁਹਾਡੇ ਨਾਲ ਹੀ ਘਰ ਜਾਏਗਾ। ਅਰੇ ਇਹ ਐਸਾ ਬੈਸਟ ਗਿਫਟ ਆ, ਐਸਾ ਪ੍ਰੀਸ਼ੀਅਸ ਗਿਫਟ ਆ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਸਮੇਂ ਨੂੰ ਬੁਰਾ ਬਣਾਉਣਾ ਆ, ਚੰਗਾ ਬਣਾਉਣਾ ਆ, ਦੁਖੀ ਬਣਾਉਣਾ ਆ, ਖੁਸ਼ੀ ਵਾਲਾ ਬਣਾਉਣਾ, ਇਹ ਤੁਹਾਡੇ ਹੱਥ ਵੱਸ ਆ।
ਮੰਨ ਲਓ ਤੁਹਾਨੂੰ ਕਿਸੇ ਨੇ ਕੁਛ ਕਿਹਾ, ਸਮਾਂ ਉਹੀ ਆ, ਤੁਹਾਨੂੰ ਕਿਸੇ ਨੇ ਕੁਛ ਕਿਹਾ, ਜੇ ਤੁਸੀਂ ਉਹਦੇ ਅੱਖਰਾਂ ਨੂੰ ਤੁਸੀਂ ਗੁੱਸੇ ਨਾਲ ਲੈ ਲਵੋ ਤੇ ਤੁਹਾਡੇ ਲਈ ਸਮਾਂ ਕੀ ਆ, ਗੁੱਸੇ ਵਾਲਾ ਹੋ ਜਾਣਾ। ਤੁਸੀਂ ਉਹਦੇ ਅੱਖਰਾਂ ਨੂੰ ਨਜ਼ਰਅੰਦਾਜ਼ ਕਰ ਦੋ ਤੇ ਸਮਾਂ ਤੁਹਾਡੇ ਲਈ ਸਟੇਬਲ ਹੋ ਜਾਣਾ। ਤਾਂ ਡਿਪੈਂਡ ਕਰਦਾ ਕਿ ਤੁਸੀਂ ਸਮੇਂ ਨੂੰ ਕਿੱਦਾਂ ਦਾ ਬਣਾਉਣਾ ਹੈ। ਕੁਝ ਲੋਕੀ ਇਹੋ ਜਿਹੇ ਆ ਕਿ ਉਹ ਛੋਟੀ ਛੋਟੀ ਗੱਲ ਤੇ ਰੋਣ ਲੱਗ ਜਾਂਦੇ ਆ, ਛੋਟੀ ਛੋਟੀ ਗੱਲ ਤੇ ਰੁੱਸ ਜਾਂਦੇ ਆ। ਟਾਈਮ ਉਹੀ ਆ, ਪਰ ਕੁਝ ਲੋਕੀ ਆ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਆਪਣੇ ਜੀਵਨ ਦੀ ਖੁਸ਼ੀ ਬਣਾ ਲੈਂਦੇ ਆ। ਟਾਈਮ ਉਹੀ ਆ, ਤੁਹਾਡੀ ਮਰਜ਼ੀ ਆ ਤੁਸੀਂ ਸਮੇਂ ਦਾ ਇਸਤੇਮਾਲ ਕਿੱਦਾਂ ਕਰਨਾ ਹੈ। ਬਹੁਤ ਸਾਰੇ ਲੋਕ ਆਪਣੇ ਜੀਵਨ ਦੇ ਵਿੱਚ ਸਹੀ ਸਮਾਂ ਆਉਣ ਦਾ ਇੰਤਜ਼ਾਰ ਕਰਦੇ ਰਹਿੰਦੇ ਆ, ਬੈਠੇ ਆ, ਕੋਈ ਨਹੀਂ ਸਾਡਾ ਚੰਗਾ ਸਮਾਂ ਆਊਗਾ, ਸਾਡੇ ਵੀ ਕਿਤੇ ਦਿਨ ਬਦਲਣਗੇ, ਸਾਡਾ ਸਮਾਂ ਆਊਗਾ ਫੇਰ ਦੱਸਾਂਗੇ। ਕਿਹੜਾ ਚੰਗਾ ਸਮਾਂ, ਕਿਹੜੇ ਚੰਗੇ ਸਮੇਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ? ਸਮਾਂ ਕਦੀ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ। ਉਹਨੂੰ ਚੰਗਾ ਵੀ ਤੁਸੀਂ ਬਣਾਉਂਦੇ ਹੋ ਤੇ ਉਹਨੂੰ ਮਾੜਾ ਵੀ ਤੁਸੀਂ ਹੀ ਬਣਾਉਂਦੇ ਹੋ। ਅਗਰ ਸਮੇਂ ਨੂੰ ਚੰਗਾ ਬਣਾਉਣਾ ਚਾਹੁੰਦੇ ਆ ਤੇ ਚੰਗੇ ਕੰਮ ਕਰੋ, ਸਮਾਂ ਚੰਗਾ ਹੋ ਜਾਊਗਾ। ਸਮੇਂ ਨੂੰ ਮਾੜਾ ਬਣਾਉਣਾ ਚਾਹੁੰਦੇ, ਕਲੇਸ਼ ਪਾ ਕੇ ਬਹਿ ਜਾਓ ਤੇ ਸਮਾਂ ਆਪੇ ਹੀ ਮਾੜਾ ਹੋ ਜਾਣਾ। ਕਿਸੇ ਨਾਲ ਲੜਾਈ ਕਰਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਕਿਸੇ ਦਾ ਸਿਰ ਪਾੜ ਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਸੇਮ ਟਾਈਮ ਦੇ ਵਿੱਚ ਤੁਸੀਂ ਕਿਸੇ ਨਾਲ ਲੜਨ ਲਈ ਜਾ ਸਕਦੇ ਆ, ਸੇਮ ਟਾਈਮ 'ਚ ਤੁਸੀਂ ਕਿਸੇ ਲਈ ਰਾਜੀਨਾਮਾ ਕਰਨ ਜਾ ਸਕਦੇ ਆ। ਤਾਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਸਮੇਂ ਨੂੰ ਚੰਗਾ ਬਣਾਉਣਾ ਆ ਕਿ ਮਾੜਾ ਬਣਾਉਣਾ ਹੈ। ਸਮਾਂ ਚੰਗਾ ਜਾਂ ਮਾੜਾ ਨਹੀਂ ਹੁੰਦਾ, ਸਮਾਂ ਸਿਰਫ ਸਮਾਂ ਹੀ ਹੁੰਦਾ ਹੈ। ਪਵਿੱਤਰ ਬਾਈਬਲ ਦੇ ਵਿੱਚ ਵੀ ਜਿਹੜਾ ਹੈ ਨਾ ਇਹ ਗੱਲ ਲਿਖੀ ਆ ਕਿ ਸਮੇਂ ਨੂੰ ਆਪਣੇ ਲਈ ਲਾਭਕਾਰੀ ਬਣਾਓ। ਦਿਨ ਬੁਰੇ ਆ, ਸਮੇਂ ਨੂੰ ਆਪਣੇ ਲਈ ਲਾਭਕਾਰੀ ਬਣਾਓ। ਬੁਰੇ ਦਿਨ ਚੱਲ ਰਹੇ ਆ, ਕਸ਼ਟ ਦੇ ਦਿਨ ਚੱਲ ਰਹੇ ਆ, ਚਾਰ ਚੁਫੇਰਿਓਂ ਉਦਾਸੀ ਦੀਆਂ ਗੱਲਾਂ ਜਿਹੜੀਆਂ ਆ ਸੁਣਨ ਨੂੰ ਮਿਲ ਰਹੀਆਂ ਆ, ਚਾਰ ਚੁਫੇਰਿਓਂ ਲੋਕਾਂ ਦੀਆਂ ਸਮੱਸਿਆਵਾਂ ਹੀ ਸਮੱਸਿਆਵਾਂ ਸੁਣਨ ਨੂੰ ਮਿਲ ਰਹੀਆਂ ਆ। ਪਰ ਅਸੀਂ ਆਪਣੇ ਲਈ ਇਹਨੂੰ ਲਾਭਕਾਰੀ ਬਣਾਉਣਾ ਹੈ ਕਿ ਅਸੀਂ ਇਸ ਸਮੇਂ ਦੇ ਵਿੱਚ ਕਿੱਦਾਂ ਸਰਵਾਈਵ ਕਰਨਾ ਹੈ, ਕਿੱਦਾਂ ਅਸੀਂ ਇਸ ਸਮੇਂ ਦਾ ਬਿਹਤਰ ਇਸਤੇਮਾਲ ਜਿਹੜਾ ਆ ਅਸੀਂ ਕਰ ਸਕਦੇ ਹਾਂ। ਸੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਆ ਪਵਿੱਤਰ ਬਾਈਬਲ ਦੇ ਵਿੱਚੋਂ ਵੀ ਆਪਾਂ ਜ਼ਰੂਰ ਦੇਖਾਂਗੇ।
ਯਕੂਬ ਦੀ ਕਿਤਾਬ ਉਹਦਾ 4 ਨੰਬਰ ਅਧਿਆਏ ਤੇ ਉਹਦੀ 13 ਤੇ 14 ਨੰਬਰ ਜਿਹੜੀ ਪੰਕਤੀ ਆ, ਅਸੀਂ ਉਹਨੂੰ ਦੇਖਾਂਗੇ। ਇੱਥੇ ਲਿਖਿਆ ਆ, ਕਹਿੰਦਾ ਓਏ ਤੁਸੀਂ ਜੋ ਇਹ ਆਖਦੇ ਹੋ ਭਈ ਅਸੀਂ ਅੱਜ ਜਾਂ ਭਲਕੇ ਫਲਾਣੇ ਨਗਰ ਨੂੰ ਜਾਵਾਂਗੇ ਅਤੇ ਉੱਥੇ ਇੱਕ ਵਰ੍ਹਾ ਕੱਟਾਂਗੇ ਅਤੇ ਵਣਜ ਵਪਾਰ ਕਰਾਂਗੇ ਅਤੇ ਕੁਝ ਖੱਟਾਂਗੇ, ਭਾਵੇਂ ਤੁਸੀਂ ਜਾਣਦੇ ਹੀ ਨਹੀਂ ਜੋ ਭਲਕੇ ਕੀ ਹੋਵੇਗਾ। ਤੁਹਾਡੀ ਜਿੰਦ ਹੈ ਹੀ ਕੀ? ਕਿਉਂ ਜੋ ਤੁਸੀਂ ਤਾਂ ਭਾਫ ਹੋ ਜਿਹੜੀ ਥੋੜਾ ਕੁ ਚਿਰ ਦਿਸਦੀ ਹੈ, ਫਿਰ ਅਲੋਪ ਹੋ ਜਾਂਦੀ ਹੈ। ਸੋ ਵਚਨ ਸਾਨੂੰ ਕੀ ਦੱਸਦਾ ਆ? ਕਹਿੰਦਾ ਵੀ ਤੁਸੀਂ ਏਦਾਂ ਕਹਿੰਦੇ ਆ ਭਲਕੇ ਅਸੀਂ ਫਲਾਣੇ ਪਿੰਡ ਨੂੰ ਜਾਵਾਂਗੇ, ਫਲਾਨਾ ਕੰਮ ਜਿਹੜਾ ਵਣਜ ਵਪਾਰ ਆ ਅਸੀਂ ਉਹ ਭਲਕੇ ਕਰਾਂਗੇ, ਜਾਂ ਅਸੀਂ ਕੁਝ ਖੱਟਾਂਗੇ, ਜੋ ਵੀ ਚੀਜ਼ਾਂ ਅਸੀਂ ਕਰਦੇ ਆ ਨਾ, ਮੈਂ ਉੱਥੇ ਆਉਂਗਾ, ਮੈਂ ਅਗਲੇ ਮਹੀਨੇ ਤੈਨੂੰ ਮਿਲਣ ਲਈ ਆਉਂਗਾ। ਆਪਾਂ ਇਦਾਂ ਹੀ ਗੱਲਾਂ ਕਰਦੇ ਆ। ਕਈ ਵਾਰੀ ਕੋਈ ਜਣਾ ਆਪਾਂ ਨੂੰ ਘਰੇ ਮਿਲਣ ਵਾਸਤੇ ਆਇਆ ਹੁੰਦਾ ਤੇ ਉਹ ਜਾਣ ਲੱਗੇ ਕਹਿਣਗੇ ਹੁਣ ਜੀ ਤੁਸੀਂ ਆਇਓ। ਇਦਾਂ ਹੀ ਆ ਨਾ, ਆਪਾਂ ਵੀ ਜਿੱਥੇ ਜਾਂਦੇ ਆਪਾਂ ਉਹਨਾਂ ਨੂੰ ਕਹਿੰਦੇ ਹੁਣ ਜੀ ਤੁਸੀਂ ਆਇਓ, ਤਾਂ ਉਹ ਆਪਾਂ ਕੀ ਕਹਿੰਦੇ ਉਹਨਾਂ ਨੂੰ? ਹਾਂ ਹਾਂ ਪੱਕਾ ਪੱਕਾ ਅਸੀਂ ਜ਼ਰੂਰ ਆਵਾਂਗੇ, ਠੀਕ ਹੈ ਅਸੀਂ ਆਵਾਂਗੇ, ਅਸੀਂ ਮੋਹਰਲੇ ਹਫਤੇ ਜਲੰਧਰ ਨੂੰ ਜਾਣਾ ਆ, ਤੁਹਾਡੇ ਥਾਣੀ ਹੁੰਦੇ ਜਾਵਾਂਗੇ, ਤੁਹਾਡੇ ਪਿੰਡ ਥਾਣੀ, ਤੁਹਾਡੇ ਘਰ ਥਾਣੀ ਹੁੰਦੇ ਜਾਵਾਂਗੇ, ਸਾਡਾ ਫਲਾਣੇ ਨੂੰ ਫਲਾਣੇ ਦਿਨ ਨੂੰ ਉੱਥੇ ਪ੍ਰੋਗਰਾਮ ਹੈ, ਅਸੀਂ ਤੁਹਾਡੇ ਕੋਲ ਆਵਾਂਗੇ। ਜਾਂ ਅਸੀਂ ਘਰ ਵਿੱਚ ਸਲਾਹ ਕਰਦੇ ਆਪਾਂ ਕਿ ਕੱਲ ਨੂੰ ਆਪਾਂ ਫਲਾਨਾ ਕੰਮ ਕਰਨਾ ਹੈ, ਪਰਸੋਂ ਨੂੰ ਆਪਾਂ ਫਲਾਨਾ ਕੰਮ ਕਰਨਾ ਹੈ। ਬੜੀ ਸ਼ਾਦੀ ਦੇ ਨਾਲ, ਬੜੀ ਸ਼ਾਦੀ ਦੇ ਨਾਲ ਅਸੀਂ ਪਲਾਨਿੰਗਾਂ ਕਰਦੇ ਹਾਂ, ਸ਼ੋਰਿਟੀ ਦੇ ਨਾਲ। ਪਰ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਵੀ ਤੈਨੂੰ ਕਿੱਥੋਂ ਇੰਨਾ ਮਾਣ ਆਇਆ ਆ ਵੀ ਤੂੰ ਇੰਨਾ ਤਸੱਲੀ ਦੇ ਨਾਲ, ਇੰਨਾ ਸ਼ੋਰਿਟੀ ਦੇ ਨਾਲ ਤੂੰ ਇਹ ਗੱਲ ਕਹਿਣਾ ਆ ਵੀ ਕੱਲ ਨੂੰ ਮੈਂ ਫਲਾਨਾ ਕੰਮ ਕਰੂੰਗਾ। ਤੈਨੂੰ ਕਹਿਣ ਦੱਸਿਆ ਵੀ ਤੇਰੇ ਕੋਲੇ ਕੱਲ ਹੈਗਾ ਆ? ਕਿੱਥੋਂ ਤੈਨੂੰ ਪਤਾ ਲੱਗਾ ਵੀ ਤੇਰੇ ਕੋਲ ਕੱਲ ਹੈਗਾ, ਜਦ ਕਿ ਅਸੀਂ ਇੱਕ ਦਮ ਦੇ ਮਨੁੱਖ ਆ। ਇੱਕ ਸਾਹ ਜਿਹੜਾ ਚੱਲ ਰਿਹਾ ਨਾ, ਸਿਰਫ ਇਹਦਾ ਹੀ ਪਤਾ ਆ, ਕਿਸੇ ਨੂੰ ਨਹੀਂ ਪਤਾ ਕਿ ਅਗਲਾ ਆਉਣਾ ਆ ਕਿ ਨਹੀਂ। ਕਿੰਨੇ ਲੋਕਾਂ ਦੀਆਂ ਅੱਜ ਕੱਲ ਆਪਾਂ ਖਬਰਾਂ ਸੁਣਦੇ ਆ, ਕੋਈ ਗਾ ਰਿਹਾ ਸੀਗਾ, ਕੋਈ ਜਿਹੜਾ ਸੀਗਾ ਕੋਈ ਪਾਠ ਕਰ ਰਿਹਾ ਸੀਗਾ, ਕੋਈ ਧਾਰਮਿਕ ਕੰਮ ਕਰ ਰਿਹਾ ਸੀ, ਕੋਈ ਘਰੋਂ ਉਦਾਂ ਹੀ ਗਿਆ, ਕੋਈ ਰੋਟੀ ਖਾ ਰਿਹਾ ਸੀ, ਤਾਂ ਬਸ ਖਤਮ ਹੋ ਗਿਆ ਬੰਦਾ।
ਮਤਲਬ ਕੋਈ ਧਾਰਮਿਕ ਕੰਮ ਕਰਦਿਆਂ ਵੀ ਖਤਮ ਹੋ ਗਿਆ, ਕੋਈ ਐਕਸੀਡੈਂਟ ਦੇ ਵਿੱਚ ਖਤਮ ਹੋ ਗਿਆ, ਕੋਈ ਖਾਣਾ ਖਾਂਦਿਆਂ ਹੀ ਖਤਮ ਹੋ ਗਿਆ। ਇੱਥੋਂ ਤੱਕ ਕਿ ਕੋਈ ਇਲਾਜ ਵਾਸਤੇ ਹਸਪੀਟਲ ਵੀ ਪਹੁੰਚ ਗਿਆ ਸੀ, ਉਹਦੇ ਹਾਰਟ ਦਾ ਆਪਰੇਸ਼ਨ ਵੀ ਹੋ ਗਿਆ ਸੀਗਾ, ਫਿਰ ਵੀ ਖਤਮ ਹੋ ਗਿਆ। ਡਾਕਟਰਾਂ ਦੇ ਹੱਥਾਂ ਵਿੱਚ ਇੱਕ ਬਿਮਾਰ ਵਿਅਕਤੀ ਦੀ ਦੌੜ ਹੁੰਦੀ ਨਾ ਕਿ ਫਟਾਫਟ ਐਮਰਜੈਂਸੀ ਦੇ ਵਿੱਚ ਲੈ ਜਾਓ, ਡਾਕਟਰ ਦੇ ਕੋਲ ਲੈ ਜਾਓ, ਤਾਂ ਉਹ ਡਾਕਟਰ ਦੇ ਹੱਥਾਂ ਵਿੱਚ ਵੀ ਖਤਮ ਹੋ ਗਿਆ। ਸਾਨੂੰ ਨਹੀਂ ਭਰੋਸਾ ਕਿ ਸਾਡੇ ਕੋਲੇ ਕਿੰਨਾ ਸਮਾਂ ਹੋਰ ਆ, ਪਰ ਸਾਡੀਆਂ ਪਲੈਨਿੰਗਸ ਬਹੁਤ ਵੱਡੀਆਂ ਆ। ਔਰ ਅਸੀਂ ਬੜੇ ਸ਼ੋਰ ਹੁੰਨੇ ਆ ਕਿ ਹਾਂ, ਅਸੀਂ ਉਹ ਕਰਾਂਗੇ। ਤਾਂ ਵਚਨ ਕੀ ਦੱਸਦਾ ਆ? ਕਹਿੰਦਾ ਭਾਵੇਂ ਤੁਸੀਂ ਜਾਣਦੇ ਹੀ ਨਹੀਂ ਜੋ ਭਲਕੇ ਕੀ ਹੋਵੇਗਾ, ਤੁਸੀਂ ਜਾਣਦੇ ਹੀ ਨਹੀਂ ਕੱਲ ਨੂੰ ਕੀ ਹੋਊਗਾ। ਪਿਛਲੇ ਸਾਲ ਤੁਰਕੀ ਵਿੱਚ ਕੀ ਹੋਇਆ, ਉਹਨਾਂ ਨੂੰ ਪਤਾ ਸੀਗਾ 1 ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ, 10 ਮਿੰਟ ਪਹਿਲਾਂ ਕਿ ਇੱਕ ਭੂਚਾਲ ਆਏਗਾ ਤੇ ਇੰਨੇ ਹਜ਼ਾਰਾਂ ਲੋਕ, ਲੱਖਾਂ ਲੋਕ ਜਿਹੜੇ ਆ ਉਹ ਦੱਬ ਕੇ ਹੀ ਮਰ ਜਾਣਗੇ? ਕਿਸੇ ਨੂੰ ਪਤਾ ਹੀ ਨਹੀਂ ਕਿ ਭਲਕੇ ਕੀ ਹੋਊਗਾ। ਭਲਕੇ ਦਾ ਮਤਲਬ ਆਉਣ ਵਾਲਾ ਕੱਲ ਨਹੀਂ, ਵੈਰੀ ਨੈਕਸਟ ਮੋਮੈਂਟ, ਅਗਲੇ ਹੀ ਪਲ ਕੀ ਹੋ ਜਾਊਗਾ ਕਿਸੇ ਨੂੰ ਨਹੀਂ ਪਤਾ। ਔਰ ਕੀ ਕਹਿੰਦਾ ਆ? ਕਹਿੰਦਾ ਤੁਹਾਡੀ ਜਿੰਦ ਹੈ ਹੀ ਕੀ? ਸਾਡੀ ਜਿਹੜੀ ਜਾਨ ਆ, ਇੱਕ ਮਨੁੱਖ, ਕਹਿੰਦਾ ਤੁਹਾਡੀ ਜਿੰਦ ਹੈ ਹੀ ਕੀ? ਕਿਉਂ ਜੋ ਤੁਸੀਂ ਤਾਂ ਭਾਫ ਹੋ ਜਿਹੜੀ ਥੋੜਾ ਕੁ ਚਿਰ ਦਿਸਦੀ ਹੈ, ਫਿਰ ਅਲੋਪ ਹੋ ਜਾਂਦੀ ਹੈ। ਇੱਕ ਭਾਫ ਦੇ ਵਾਂਗ ਆ ਕਿ ਥੋੜਾ ਚਿਰ ਦੀ ਸਾਡੀ ਹੋਂਦ ਆ ਤੇ ਫਿਰ ਖਤਮ ਹੋ ਜਾਂਦੀ। ਇੱਥੇ ਭਾਫ ਲਿਖਿਆ, ਇੱਕ ਥਾਂ ਤੇ ਲਿਖਿਆ ਮਨੁੱਖ ਦੀ ਜਿੰਦ ਘਾਹ ਦੇ ਵਾਂਗ ਆ। ਸੂਰਜ ਚੜ੍ਹਦਾ ਤੇ ਕਹਿੰਦਾ ਇਹ ਸੁੱਕ ਜਾਂਦਾ ਆ, ਇਹ ਕੁਮਲਾ ਜਾਂਦਾ ਆ। ਸੋ ਇਹ ਸੱਚ ਆ, ਜੋ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਨਾ, ਉਹ ਬਿਲਕੁਲ ਸੱਚ ਆ। ਅਰੇ ਯਾਦ ਰੱਖੋ ਕਿ ਜਦੋਂ ਕਿਸੇ ਮਨੁੱਖ ਦਾ ਜਨਮ ਹੁੰਦਾ ਆ ਨਾ, ਉਹਦੇ ਬਾਅਦ ਵਿੱਚ ਉਹਦੀ ਉਮਰ ਵੱਧਦੀ ਨਹੀਂ ਆ। ਅਸੀਂ ਹਮੇਸ਼ਾ ਕਹਿੰਦੇ ਨਾ, ਹੁਣ ਇਹਦੀ ਉਮਰ ਵੱਧ ਰਹੀ ਆ। ਐਕਚੁਅਲ ਚ ਉਹਦੀ ਉਮਰ ਉਸ ਦਿਨ ਤੋਂ ਘਟਣੀ ਸ਼ੁਰੂ ਹੁੰਦੀ ਆ, ਉਹਦਾ ਸਮਾਂ ਘਟਣਾ ਸ਼ੁਰੂ ਹੁੰਦਾ ਆ। ਐਵਰੀ ਡੇ ਅਸੀਂ ਮੌਤ ਵੱਲ ਨੂੰ ਵਧ ਰਹੇ ਹਾਂ, ਸਰੀਰਕ ਮੌਤ ਵੱਲ ਨੂੰ ਐਵਰੀ ਡੇ ਅਸੀਂ ਵਧਦੇ ਜਾ ਰਹੇ ਹਾਂ। ਜਿੰਨਾ ਮੰਨ ਲਓ ਕਿ ਜਿਸ ਦਿਨ ਸਾਡਾ ਜਨਮ ਹੋਇਆ ਸੀਗਾ, ਉਸ ਦਿਨ ਸਾਨੂੰ ਦਿੱਤੇ ਗਏ 80 ਸਾਲ।
120 ਸਾਲ ਵੀ ਹੋ ਸਕਦੇ ਆ। ਤਾਂ ਜਿੰਨਾ ਸਮਾਂ ਸਾਨੂੰ ਦਿੱਤਾ ਗਿਆ, ਐਵਰੀ ਡੇ ਕੀ ਆ, 80 ਸਾਲਾਂ ਚੋਂ ਇੱਕ ਦਿਨ ਘਟ ਗਿਆ, ਦੂਜੇ ਦਿਨ 80 ਸਾਲਾਂ ਚੋਂ 2 ਦਿਨ ਘਟ ਗਏ। ਜਦੋਂ ਅਸੀਂ ਬਰਥਡੇ ਮਨਾਉਂਦੇ ਤਾਂ 80 ਸਾਲਾਂ ਚੋਂ ਇੱਕ ਸਾਲ ਘਟ ਗਿਆ, 80 ਸਾਲਾਂ ਚੋਂ 2 ਸਾਲ ਘਟ ਗਏ। ਅਰੇ ਹਾਸੇ ਵਾਲੀ ਗੱਲ ਆ ਕਿ ਅਸੀਂ ਸੈਲੀਬ੍ਰੇਟ ਕਰਦੇ ਆ ਕਿ ਹੁਣ ਮੇਰੇ ਉਮਰ ਚੋਂ ਇੰਨੇ ਸਾਲ ਘਟ ਗਏ ਆ। ਮੋਮਬੱਤੀ ਬਾਲ ਕੇ, ਮੋਮਬੱਤੀ ਬਾਲ ਕੇ ਬੁਝਾਉਂਦੇ ਕਿਉਂ ਆ? ਇਸ ਲਈ ਕਿ ਇੰਨੇ ਸਾਲ ਖਤਮ ਹੋ ਗਏ, ਮੇਰੀ ਉਮਰ ਚੋਂ ਇੰਨੇ ਸਾਲ ਖਤਮ ਹੋ ਗਏ, ਤੇ ਸਾਰੇ ਜਣੇ ਤਾੜੀਆਂ ਮਾਰਦੇ ਆ ਖੁਸ਼ ਹੋ ਕੇ ਵੀ ਚੰਗਾ ਹੋਇਆ ਖਤਮ ਹੋ ਗਏ, ਕਿਉਂਕਿ ਰੋਕ ਤੇ ਸਕਦੇ ਨਹੀਂ ਸੀ, ਖਤਮ ਹੋ ਗਏ। ਪਰ ਐਕਚੁਅਲ ਦੇ ਵਿੱਚ ਉਸ ਵੇਲੇ ਕੋਈ ਵੀ ਇਸ ਧਿਆਨ ਵਿੱਚ ਨਹੀਂ ਹੁੰਦਾ। ਉਹ ਸਿਰਫ ਕੁਝ ਚੀਜ਼ਾਂ ਆ ਨਾ ਕਿ ਦੇਖੋ ਕੀ ਹੁੰਦਾ, ਕਈ ਵਾਰੀ ਕੋਈ ਬਲਾਈਂਡ ਪਰਸਨ, ਕੋਈ ਅੱਖਾਂ ਤੋਂ ਅੰਨਾ ਵਿਅਕਤੀ, ਸਰੀਰਕ ਅੱਖਾਂ ਤੋਂ ਅੰਨਾ ਵਿਅਕਤੀ ਜਦੋਂ ਆਪਣੇ ਘਰ ਵਿੱਚ ਜਾਂ ਆਪਣੇ ਮੁਹੱਲੇ ਵਿੱਚ ਰਹਿੰਦਾ ਨਾ, ਤੇ ਉਹਨੂੰ ਇੰਨਾ ਕੁ ਤਜਰਬਾ ਹੋ ਜਾਂਦਾ ਕਿ ਉਹਨੂੰ ਘਰ ਦੀਆਂ ਆਲਮੋਸਟ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ, ਕਿਹੜੀ ਚੀਜ਼ ਕਿੱਥੇ ਪਈ ਆ, ਪੌੜੀਆਂ ਕਿੱਥੇ ਆ, ਕੁਰਸੀਆਂ ਕਿੱਥੇ ਆ, ਬਾਥਰੂਮ ਕਿੱਥੇ ਆ, ਉਹਦਾ ਰੂਮ ਕਿੱਥੇ ਆ। ਹਾਲਾਂਕਿ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਫਿਰ ਵੀ ਉਹ ਆਪਣੇ ਮੰਜੇ ਤੋਂ ਉੱਠੇਗਾ, ਜੇ ਉਹਨੇ ਬਾਥਰੂਮ ਜਾਣਾ ਤੇ ਬਾਥਰੂਮ 'ਚ ਹੀ ਜਾਏਗਾ, ਜੇ ਉਹਨੇ ਵਿਹੜੇ ਵਿੱਚ ਬਹਿਣਾ ਤੇ ਉਹ ਵਿਹੜੇ 'ਚ ਹੀ ਬੈਠੂਗਾ, ਹਾਲਾਂਕਿ ਉਹਨੂੰ ਨਜ਼ਰ ਨਹੀਂ ਆਉਂਦਾ ਫਿਰ ਵੀ। ਸੇਮ ਤਰੀਕੇ ਨਾਲ ਅਸੀਂ ਅੱਖਾਂ ਵਾਲੇ ਅੰਨੇ ਆ। ਸਾਡੀ ਕੁਝ ਚੀਜ਼ਾਂ ਦੀ ਰੂਟੀਨ ਬਣ ਚੁੱਕੀ ਹੈ ਔਰ ਅਸੀਂ ਬਿਨਾਂ ਸੋਚਿਆਂ ਉਹ ਚੀਜ਼ਾਂ ਕਰਦੇ ਹਾਂ, ਬਿਨਾਂ ਧਿਆਨ ਦਿੱਤਿਆਂ ਉਹਨਾਂ ਚੀਜ਼ਾਂ ਨੂੰ ਕਰਦੇ ਹਾਂ, ਉਹਨਾਂ ਚੀਜ਼ਾਂ ਵੱਲ ਕਦੀ ਗੌਰ ਨਹੀਂ ਕਰਦੇ, ਪਰ ਸਾਡੀ ਆਦਤ ਬਣ ਚੁੱਕੀ ਆ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਦੁਹਰਾਉਂਦੇ ਰਹਿੰਦੇ ਆ ਵੇਖੋ ਵੇਖੀ, ਜਦ ਕਿ ਉਹਦਾ ਸਾਨੂੰ ਕੋਈ ਵੀ ਜਿਹੜਾ ਆ ਨਾ ਪਤਾ ਨਹੀਂ ਹੁੰਦਾ। ਜਿੱਦਾਂ ਮਜ਼ੇ ਦੀ ਗੱਲ, ਕੁਝ ਆਪਾਂ ਹੀ ਜਿਹੜੇ ਕੰਮ ਕਰਦੇ ਉਹਨਾਂ ਦੀਆਂ ਐਗਜ਼ਾਮਪਲਸ ਲੈਂਦੇ ਆ। ਕਈ ਵਾਰੀ ਕੀ ਹੁੰਦਾ, ਪ੍ਰੇਅਰ ਹੋ ਰਹੀ, ਠੀਕ ਆ, ਇੱਕ ਜਾਣੇ ਨੇ ਤਾੜੀਆਂ ਮਾਰੀਆਂ, ਪਤਾ ਨਹੀਂ ਉਹਦੇ ਅੰਦਰ ਕੀ ਆਇਆ ਹੋਊਗਾ, ਕੀ ਜੋਸ਼ ਆਇਆ ਉਹਦੇ ਅੰਦਰ, ਉਹਨੇ ਹੋਸ਼ ਵਿੱਚ ਤਾੜੀਆਂ ਮਾਰੀਆਂ ਜਾਂ ਬੇਹੋਸ਼ੀ ਦੇ ਵਿੱਚ ਤਾੜੀਆਂ ਮਾਰੀਆਂ, ਜਾਂ ਕੈਸੀ ਉਹਨੂੰ ਖੁਸ਼ੀ ਦੀ ਕੋਈ ਘੜੀ ਯਾਦ ਆ ਗਈ, ਕੀ ਉਹਦੇ ਕੰਨਾਂ ਵਿੱਚ ਫਰਿਸ਼ਤਿਆਂ ਨੇ ਕਹਿ ਦਿੱਤੀ ਗੱਲ ਜਿਹੜੀ ਉਹਨੇ ਤਾੜੀ ਮਾਰੀ, ਕੁਝ ਵੀ ਉਹਦਾ ਐਕਸਪੀਰੀਅੰਸ ਹੋਇਆ। ਪਰ ਪੰਜ ਸੱਤ ਨਾਲ ਹੋਰ ਤਾੜੀਆਂ ਮਾਰਨ ਲੱਗ ਗਏ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਕੋਈ ਉਹਨਾਂ ਦੇ ਨਾਲ ਕੁਝ ਵੀ ਨਹੀਂ ਸੀ ਹੋਇਆ, ਫਿਰ ਵੀ ਤਾੜੀਆਂ ਵੱਜ ਗਈਆਂ।
ਕਈ ਵਾਰੀ ਇਦਾਂ ਹੀ ਹੁੰਦਾ ਕਿ ਤੁਸੀਂ ਸਟੇਜ ਤੋਂ ਕੋਈ ਗੱਲ ਨੂੰ ਸੁਣ ਰਹੇ ਆ, ਕਿਸੇ ਨੂੰ ਉਹ ਗੱਲ ਬਹੁਤ ਚੰਗੀ ਲੱਗੀ ਤਾਂ ਉਹਨੇ ਕਿਹਾ ਵਾਹ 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 ਵਾਹ, ਮਤਲਬ ਉਹਨੇ ਮਾਰੀ ਤਾੜੀ, ਠੀਕ ਹੈ। ਤਾਂ ਕਈ ਸੁੱਤੇ ਹੁੰਦੇ ਆ ਤੇ ਤਾੜੀ ਦੀ ਆਵਾਜ਼ ਸੁਣ ਕੇ ਇੱਕਦਮ ਉੱਠੇ, ਉਹਨਾਂ ਨੇ ਇੱਕਦਮ ਹੁਜਕਾ ਮਾਰ ਕੇ ਫਟਾਫਟ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਗੱਲ ਤਾਂ ਸੁਣੀ ਵੀ ਨਹੀਂ ਸੀ, ਪਰ ਉਹ ਸੁੱਤੇ ਹੋਏ ਸੀ, ਤਾੜੀ ਦੀ ਆਵਾਜ਼ ਸੁਣੀ ਤੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਇਨਸਾਨ ਆ, ਉਹ ਗੀਤ ਸੁਣ ਰਿਹਾ ਆ, ਉਹ ਇੰਜੋਏ ਕਰ ਰਿਹਾ ਆ ਉਸ ਗੀਤ ਨੂੰ, ਕਿਉਂਕਿ ਉਹਨੂੰ ਉਹਦੇ ਅਲਫਾਜ਼ ਜਿਹੜੇ ਆ ਉਹ ਚੰਗੇ ਲੱਗ ਰਹੇ ਆ, ਉਸ ਗੀਤ ਦੀ ਉਹਨੂੰ ਬੜੀ ਸਮਝ ਆ ਰਹੀ ਆ, ਇਸ ਲਈ ਉਹ ਨੱਚ ਰਿਹਾ ਆ, ਠੀਕ ਹੈ। ਉਹ ਇਸ ਲਈ ਨੱਚ ਰਿਹਾ ਕਿਉਂਕਿ ਉਹਦੇ ਅੰਦਰ ਨੂੰ ਉਹ ਅੱਖਰ ਛੂਹ ਗਏ, ਉਹਨੂੰ ਚੰਗੇ ਲੱਗੇ, ਉਹਦੇ ਮਨ ਨੂੰ ਖੁਸ਼ੀ ਆ ਗਈ, ਉਹਨੇ ਨੱਚਣਾ ਸ਼ੁਰੂ ਕਰ ਦਿੱਤਾ, ਉਹਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਝੂਮਣਾ ਸ਼ੁਰੂ ਕਰ ਦਿੱਤਾ। ਪਰ ਇੱਕ ਆ ਚਿੰਤਾ ਵਿੱਚ ਡੁੱਬਿਆ ਆ, ਅੱਖਰਾਂ ਦਾ ਪਤਾ ਨਹੀਂ ਕੀ ਬੋਲਿਆ ਜਾ ਰਿਹਾ ਆ, ਸਮਝ ਵੀ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਆ, ਉਹ ਫਿਰ ਵੀ ਉਹੀ ਕੁਛ ਕਰੀ ਜਾ ਰਿਹਾ ਦੂਜੇ ਵੱਲ ਦੇਖ ਕੇ। ਇਹ ਕੀ ਆ? ਅੱਖਾਂ ਵਾਲਾ ਅੰਨਾ। ਔਰ ਸਾਨੂੰ ਇਸ ਅੰਧਰਾਤੇ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਆ। ਆਪਣੇ ਆਪਣੇ ਤਜਰਬੇ ਦੇ ਨਾਲ ਚੀਜ਼ਾਂ ਕਰੋ, ਮੈਂ ਤੁਹਾਨੂੰ ਕਹਿੰਨੀ ਆ ਸੱਚੀ, ਜਦੋਂ ਵੇਖ ਕੇ ਤਾੜੀ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਹੈ ਜਦੋਂ ਤੁਹਾਡੇ ਅੰਦਰੋਂ ਕੁਝ ਉੱਠੇ ਤੇ ਤਾੜੀਆਂ ਵੱਜਣ, ਜਿੰਨਾ ਮਜ਼ਾ ਉਸ ਤਾੜੀ ਦੇ ਵਿੱਚ ਆ। ਜਾਗ ਕੇ ਤਾੜੀਆਂ ਮਾਰਨ 'ਚ ਜਿੰਨਾ ਮਜ਼ਾ ਆ ਨਾ, ਸੁੱਤਿਆਂ ਤਾੜੀਆਂ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਆ। ਜਾਗ ਕੇ ਤਾੜੀ ਮਾਰਨ ਦਾ ਮਤਲਬ ਅਵੇਅਰਨੈਸ ਦੇ ਵਿੱਚ, ਅੰਦਰੋਂ ਸੁਚੇਤ ਹੋ ਕੇ, ਸਮਝ ਕੇ ਕਿਸੇ ਚੀਜ਼ ਨੂੰ, ਕਿਸੇ ਵੱਲ ਦੇਖ ਕੇ ਭੰਗੜਾ ਪਾਉਣ ਦੇ ਵਿੱਚ ਕੋਈ ਆਨੰਦ ਨਹੀਂ ਆ। ਤੁਹਾਡੇ ਅੰਦਰੋਂ ਭੰਗੜਾ ਪਵੇ, ਤੁਹਾਡੇ ਅੰਦਰ ਨੂੰ ਆਨੰਦ ਆਵੇ, ਤੁਹਾਡਾ ਮਨ ਝੂਮੇ, ਤੁਹਾਨੂੰ ਉਹ ਅੱਖਰ ਜਿਹੜੇ ਆ ਛੂਹਣ, ਤੁਹਾਡੀ ਸਿਚੁਏਸ਼ਨ ਦੇ ਨਾਲ ਵਰਡਸ ਰਿਲੇਟ ਕਰ ਰਹੇ ਆ, ਤੁਹਾਨੂੰ ਅੰਦਰੋਂ ਚੇਂਜ ਕਰ ਰਹੇ ਆ। ਤੁਹਾਨੂੰ ਪਤਾ ਜਿਹੜਾ ਦੇਖ ਕੇ ਭੰਗੜਾ ਪਾਉਂਦਾ ਨਾ, ਉਹ ਇਦਾਂ ਜਕੜਿਆ ਜਿਹਾ ਹੁੰਦਾ, ਉਹਨੂੰ ਉਹਦਾ ਬਿਲਕੁਲ ਹੀ ਵੱਖਰਾ ਤਰੀਕਾ ਹੁੰਦਾ। ਪਰ ਜਿਹਦੇ ਅੰਦਰੋਂ ਭੰਗੜੇ ਪੈਂਦੇ ਆ ਨਾ, ਉਹਨੂੰ ਫਰਕ ਨਹੀਂ ਪੈਂਦਾ ਕਿ ਮੇਰੇ ਸਾਹਮਣੇ ਕੌਣ ਆ, ਮੇਰੇ ਅੱਗੇ ਪਿੱਛੇ ਕੌਣ ਆ, ਬਸ ਉਹ ਫਿਰ ਨਿਹਾਲ ਹੁੰਦਾ। ਉਹ ਸਟੈਪ ਨਹੀਂ ਕਾਊਂਟ ਕਰਦਾ ਕਿ ਮੇਰੇ ਸਟੈਪ ਢੋਲ ਨਾਲ ਰਲਦੇ ਆ ਕਿ ਨਹੀਂ, ਕਿਉਂਕਿ ਉਹਦੇ ਲਈ ਢੋਲ ਵੱਜੇ ਜਾਂ ਨਾ ਵੱਜੇ ਉਹਦੇ ਭੰਗੜੇ ਪੈਣ ਡਏ ਹੁੰਦੇ ਆ। ਉਹਨੂੰ ਢੋਲ ਦੀ ਲੋੜ ਨਹੀਂ ਆ, ਉਹਨੂੰ ਤਾਲ ਦੀ ਲੋੜ ਨਹੀਂ ਆ, ਉਹਦੀ ਤਾਂ ਸੁਰ ਜੁੜ ਗਈ। ਉਹਨੂੰ ਇੱਥੇ ਦੇ ਨਾਦ ਦੀ ਜ਼ਰੂਰਤ ਨਹੀਂ, ਉਹ ਅਨਹਦ ਨਾਦ ਦੇ ਨਾਲ ਜੁੜ ਗਿਆ।
ਫਿਰ ਸੌਂਗ ਬੰਦ ਵੀ ਹੋ ਜਵੇ ਤਦ ਵੀ ਭੰਗੜਾ ਪੈਂਦਾ ਆ, ਕਿਉਂਕਿ ਉਹ ਬਾਹਰੋਂ ਨਹੀਂ ਜੁੜਿਆ, ਉਹ ਅੰਦਰੋਂ ਜੁੜਿਆ ਆ। ਪਰ ਜਿਹੜੇ ਬਾਹਰੋਂ ਜੁੜੇ ਆ, ਉਹ ਉਸੇ ਵੇਲੇ ਜਿੱਦਾਂ ਤੁਸੀਂ ਚੱਲਦੀ ਹੋਈ ਮੂਵੀ ਨੂੰ ਪੌਜ਼ ਕਰ ਦਿੰਦੇ ਆ, ਰੋਕ ਦਿੰਦੇ, ਸਟਾਪ ਕਰ ਦਿੰਦੇ ਆ, ਉਹ ਉਸੇ ਤਰ੍ਹਾਂ ਹੀ ਸਟਾਪ ਹੋ ਜਾਂਦੇ ਆ। ਉਹਨਾਂ ਦੀਆਂ ਤਾੜੀਆਂ ਸੇਮ ਟਾਈਮ ਤੇ ਰੁਕਣਗੀਆਂ, ਉਹਨਾਂ ਦੇ ਸਟੈਪ ਸੇਮ ਟਾਈਮ ਤੇ ਚੇਂਜ ਹੋਣਗੇ, ਢੋਲ ਦੀ ਬੀਟ ਦੇ ਨਾਲ ਤੇਜ਼ ਹੋਣਗੇ, ਢੋਲ ਦੀ ਬੀਟ ਦੇ ਨਾਲ ਸਲੋ ਹੋ ਜਾਣਗੇ। ਇਹ ਕੀ ਆ? ਇਹ ਆ ਸੰਸਾਰਕ ਭੰਗੜਾ। ਪਰ ਜਿਹੜਾ ਆਤਮਿਕ ਆ, ਉਹਨੂੰ ਕੋਈ ਤਾਲ ਦੇ ਨਾਲ ਫਰਕ ਨਹੀਂ ਆ। ਮੈਂ ਤੁਹਾਨੂੰ ਕਹਿੰਨੀ ਆ, ਤੁਹਾਡੇ ਜੀਵਨ ਵਿੱਚ ਭੰਗੜੇ ਪੈਣ, ਪਰ ਆਤਮਿਕ, ਤੁਹਾਡੇ ਅੰਦਰ ਨੂੰ ਇੰਨੀ ਖੁਸ਼ੀ ਹੋਵੇ, ਤੁਹਾਡੇ ਮਨ ਨੂੰ ਇੰਨਾ ਚਾਅ ਚੜਿਆ ਹੋਵੇ ਕਿ ਤੁਹਾਡਾ ਮਨ ਨੱਚਣ ਨੂੰ ਕਰੇ। ਤੁਹਾਨੂੰ ਇਹੋ ਜਿਹੀਆਂ ਗੱਲਾਂ ਸਮਝ ਆਉਣ ਕਿ ਤਾੜੀਆਂ ਤੁਹਾਡੇ ਅੰਦਰੋਂ ਵੱਜਣ। ਮੈਂ ਕਹਿੰਨੀ ਫਰਿਸ਼ਤੇ ਆਉਣ ਤੇ ਤੁਹਾਨੂੰ ਖੁਸ਼ੀ ਦੀਆਂ ਖਬਰਾਂ ਦੇਣ। ਤੁਸੀਂ ਕਿਸੇ ਵੱਲ ਦੇਖ ਕੇ ਨਹੀਂ, ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ ਦਾ ਕਰਕੇ ਹੱਸੋ। ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ।